ਪੰਜ ਤੋਂ ਛੇ ਸਾਲ ਤੋਂ ਦੱਸਦੀ ਕਿ ਚਿੱਟੇ ਦਾ ਆਦੀ ਵਿਅਕਤੀ ਪੰਜਾਬ ਪੁਲਿਸ ਦੇ ਉਪਰਾਲਿਆਂ ਕਾਰਨ ਜੀ ਰਿਹਾ ਹੁਣ ਨਵੀਂ ਜ਼ਿੰਦਗੀ। ਦੋਸਤਾਂ ਨੇ ਚਿੱਟਾ ਪੀਣ ਤੇ ਕਰ ਦਿੱਤਾ ਸੀ ਮਜਬੂਰ। ਇੱਕ ਦਿਨ ਚਾਰ ਵਾਰੀ ਪੀਂਦਾ ਸੀ ਚਿੱਟਾ। ਰੋਡਵੇਜ਼ ਦੇ ਵਿੱਚ ਕੰਮ ਕਰਦਾ ਸੀ, ਪਰ ਚਿੱਟੇ ਦੇ ਆਦੀ ਹੋਣ ਕਰਕੇ ਨੌਕਰੀ ਹੀ ਛੱਡ ਦਿੱਤੀ। ਚਿੱਟੇ ਦੀ ਲਤ ਦੇ ਕਾਰਨ ਘਰ ਦਾ ਸਾਰਾ ਸਮਾਨ ਵੇਚ ਦਿੱਤਾ, ਇੱਥੋਂ ਤੱਕ ਕਿ ਘਰ ਦੇ ਬੂਹੇ ਬਾਰੀਆਂ ਤੱਕ ਵੇਚ ਦਿੱਤੀਆਂ ਸਨ। ਪੰਜਾਬ ਪੁਲਿਸ ਦੇ ਇਸ ਵਿਅਕਤੀ ਦਾ ਸਹਾਰਾ ਬਣੀ ਹੈ। ਉੱਥੇ ਹੀ ਦੱਸ ਦਈਏ ਕਿ ਇਸੇ ਦਾ ਇਲਾਜ ਕਰਾਇਆ ਹੈ। ਉੱਥੇ ਜੰਡਿਆਲਾ ਪੁਲਿਸ ਨੇ ਐਸਐਚਓ ਸਰਦਾਰ ਹਰਚੰਦ ਸਿੰਘ ਨੇ ਨਿ- ਨਿਭਾਈ ਅਹਿਮ ਭੂਮਿਕਾ। ਇਸ ਵਿਅਕਤੀ ਨੂੰ ਸਹੀ ਰਸਤੇ ਤੇ ਲਿਆਉਣ ਦੇ ਇਹਨਾਂ ਕੋਸ਼ਿਸ਼ਾਂ ਕਰਕੇ ਉਹਨਾਂ ਨੇ ਇਸ ਦੀ ਜਾਨ ਬਚਾਈ ਹੈ ਤੇ ਉੱਥੇ ਹੀ ਅੱਜ ਸਾਰੇ ਨਸ਼ੇ ਤਿਆਗ ਕੇ ਉਹ ਇੱਕ ਨਵੀਂ ਜ਼ਿੰਦਗੀ ਜੀ ਰਿਹਾ ਹੈ।
ਇਹਦੇ ਬਾਰੇ ਜਾਣਕਾਰੀ ਦਿਓ, ਇਹ ਕਦੋਂ ਦਾ ਕੰਮ ਗਲਤ ਕੰਮਾਂ 'ਚ ਪਿਆ ਸੀ? ਘਰ ਦਾ ਸਮਾਨ ਕਿਤੇ ਤੁਸੀਂ ਦੱਸਿਆ ਵੀ ਵੇਚ ਕੇ ਤੇ ਆਪਣਾ ਪਰਿਵਾਰ ਨੂੰ ਤੰਗ ਕਰਦਾ ਸੀ ਤੇ ਨਸ਼ਾ ਵੀ ਕਰਦਾ ਸੀ।
ਇਹਦਾ ਨਾਂ ਹੈਗਾ ਜੀ ਬੀਰਬਲ ਸਿੰਘ, ਪੁੱਤਰ ਬਲਕਾਰ ਸਿੰਘ, ਵੈਰੋਵਾਲ ਰੋਡ ਜੰਡਿਆਲੇ ਦਾ ਰਹਿਣ ਵਾਲਾ ਵਾ। ਇਹ ਬਹੁਤ ਜ਼ਿਆਦਾ ਡਰੱਗ ਦੇ ਵਿੱਚ ਅਡਿਕਟ ਹੋ ਗਿਆ ਸੀਗਾ। ਦਿਹਾੜੀ 'ਚ ਚਾਰ ਚਾਰ ਪੰਜ ਪੰਜ ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ। ਨਸ਼ੇ ਦੀ ਪੂਰਤੀ ਲਈ ਇਹਨੇ ਆਪਣੇ ਘਰ ਦੀਆਂ ਬੂਹੇ ਬਾਰੀਆਂ ਤੱਕ ਵੀ ਜਿਹੜੇ ਆ ਉਹ ਵੇਚ ਛੱਡੇ ਸੀਗੇ। ਬਹੁਤ ਜ਼ਿਆਦਾ ਨਸ਼ਾ ਕਰਦਾ ਸੀ। ਜਦੋਂ ਮੇਰੇ ਨੋਟਿਸ 'ਚ ਆਇਆ, ਮੈਂ ਇਹਨੂੰ ਤੁਰੰਤ ਇਹਦੇ ਘਰ ਗਿਆ। ਇਹਨੂੰ ਮੈਂ ਕਿਤੇ ਘਰੋਂ ਬਾਹਰੋਂ ਦੂਰੋਂ ਮਤਲਬ ਲੈ ਕੇ ਆਣ ਕੇ ਅਤੇ ਇਹਦਾ ਮੈਂ ਟਰੀਟਮੈਂਟ ਕਰਵਾਇਆ ਵਾ ਅਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ ਪੰਦਰਾਂ ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ, ਬਿਲਕੁਲ ਨੋਰਮਲ ਲਾਈਫ ਦੇ ਵਿੱਚ ਆ ਚੁੱਕਾ ਵਾ। ਇਹ ਖੁਦ ਹੀ ਤੁਹਾਨੂੰ ਦੱਸੂਗਾ ਕਿ ਪੁਲਿਸ ਨੇ ਇਹਦਾ ਕੀ ਸਹਿਯੋਗ ਕੀਤਾ ਵਾ। ਮੈਂ ਇਹਨੂੰ ਮਤਲਬ ਤਨ ਦੇ ਕੱਪੜੇ ਵੀ ਨਹੀਂ ਸੀ ਹੈਗੇ, ਉਹ ਵੀ ਲੈ ਕੇ ਦਿੱਤੇ ਆ। ਇਸ ਤੋਂ ਇਲਾਵਾ ਇਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਆ। ਜਿਹੜੀ ਚੀਜ਼ ਦੀ ਇਹਨੂੰ ਲੋੜ ਸੀ, ਜੂਸ ਦੀ ਜਾਂ ਡਾਕਟਰ ਦਾ ਜੋ ਵੀ ਸੁਜੈਸ਼ਨ ਸੀਗਾ, ਉਹ ਸਾਰੀਆਂ ਖੁਰਾਕਾਂ ਦੇ ਕੇ ਅੱਜ ਇਹ ਬਿਲਕੁਲ ਨੋਰਮਲ ਲਾਈਫ ਦੇ ਵਿੱਚ ਆ। ਅਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਕਰਦੇ ਆ ਮਰੀਜ਼ ਆ, ਉਹਨਾਂ ਨੂੰ ਐਗਜ਼ਾਮਪਲ ਦੇਣੀ ਚਾਹੀਦੀ ਆ ਇਸ ਚੀਜ਼ ਦੀ ਚੈ ਤੁਹਾਡੇ ਚੈਨਲ ਦੇ ਰਾਹੀਂ ਕਿ ਤੁਸੀਂ ਵੀ ਕੋਹੜ ਵਾਲੀ ਜ਼ਿੰਦਗੀ ਛੱਡ ਕੇ ਇਹਦੇ ਵਾਂਗੂ ਸਾਫ਼ ਸੁਥਰੀ ਜ਼ਿੰਦਗੀ ਜੀਵੋ।
ਮੇਰਾ ਨਾਮ ਬੀਰਬਲ ਸਿੰਘ ਜੀ, ਸਨ of Balkar Singh, Vairowal road, Jandiala Guru ji.
ਕਿੱਥੇ ਦੇ ਰਹਿਣ ਵਾਲੇ? ਕੀ ਤੁਹਾਡੀ ਸ਼ਿਕਾਇਤ ਕੀ ਸੀਗੀ ਪੁਲਿਸ ਤੋਂ ਤੇ ਕਿੰਨੇ ਚਿਰ ਤੋਂ ਨਸ਼ਾ ਕਰਦੇ ਸੀ ਪਹਿਲਾਂ?
Sir ਸਰ ਮੈਂ ਬਹੁਤ ਜ਼ਿਆਦਾ ਨਸ਼ੇ ਦਾ ਆਦੀ ਸੀ।
ਜਾ ਜਾਈ ਆਪ ਇੱਥੇ ਯਾਰ, ਕਿੰਨੇ ਬਿਠਾਤਾ ਵਾ
ਸਰ, ਮੈਂ ਬੜੇ ਚਿਰ ਦਾ ਨਸ਼ਾ ਕਰਦਾ ਪਿਆ ਸੀ। ਸਰ, ਨਾ ਮੇਰੇ ਕੋਲ ਨਸ਼ਾ ਛੁੱਟਦਾ ਸੀ। ਸਰ, ਇਸ ਇਸ ਨਸ਼ੇ ਦੇ ਕਰਕੇ ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ, ਪਰ ਸਰ ਅੱਜ ਮੈਨੂੰ ਸਰਦਾਰ।
ਆ ਵੇਖੀ ਯਾਰ, ਬਾਹਰ ਬੰਦਾ ਭੱਜ ਨਾ ਜਾਵੇ।